ਇਹ ਆਂਹਦੇ ਆ ਇਮਾਨਦਾਰ ਸਰਕਾਰ ਆ, ਇਹਨਾਂ ਦੀਆਂ ਕੀ ਇਮਾਨਦਾਰੀਆਂ? ਤਹਿਸੀਲਦਾਰਾਂ ਦੀਆਂ ਪੱਲੀਆਂ ਵਿਛਾਈਆਂ, ਪਟਵਾਰੀ ਕੋਲੇ ਜਾ ਵੜੋ, ਉਹਨਾਂ ਦੀਆਂ ਪੱਲੀਆਂ ਵਿਛਾਈਆਂ। ਆ ਤੁਹਾਡੀ SSP ਜਿਹੜੀ ਆ ਪ੍ਰਗਿਆ ਜੈਨ, ਇਹਦੀ ਉਦੋਂ ਵੀ ਵੱਡੀ ਪੱਲੀ ਵਿਛਾਈ ਆ। ਸੀਆਈ ਸਟਾਫ ਚ ਆਪਦੇ ਪਿੱਛੋਂ ਲੈ ਕੇ ਨਾਲ ਹੀ ਬੰਦੇ ਲੈ ਕੇ ਆਈ ਆ ਵੀ ਜਿਹੜਾ ਮੇਰੇ ਕਹਿਣੇ ਤੇ ਚੱਲਣਗੇ। ਤੇ ਆ ਜਿਹੜਾ ਭਲਾਵਾਂ ਤੇ ਤੁਸੀਂ ਬਣਾਇਆ ਸੀਗਾ MLA, ਇੰਨਾ ਧਰਨਿਆਂ 'ਚ ਉੱਠ ਕੇ ਸਰੂਤੀ ਮਾਮਲੇ 'ਚ ਐਕਸ਼ਨ ਕਮੇਟੀ ਦਾ ਮੈਂਬਰ ਸੀਗਾ। ਆ ਜਿਹੜੀਆਂ ਆਪਣੀਆਂ ਨਾ ਮਿੱਲ ਵਾਲੇ ਦਰਖਤ ਆ, ਕੁਲਤਾਰ ਸੰਧਵਾਂ ਤੇ ਜੱਫੀ ਪਾ ਕੇ ਰੋਂਦੇ ਹੁੰਦੇ ਸੀਗੇ, ਸਾਡੀ ਸੁਰਤ ਤੋਂ ਪਹਿਲਾਂ ਦੇ ਆ। ਹੁਣ ਵੀ ਦਰਖਤ ਉਹੀ ਆ, ਤੇ ਹੁਣ ਤੁਹਾਡੀ ਉਮਰ ਨਾਲ ਛੋਟੇ ਹੋ ਗਏ ਆ। ਨਾ ਤੁਸੀਂ ਮਿੱਲ ਚਲਾਉਣੇ ਆ, ਨਾ ਤੁਸੀਂ ਕੋਈ ਦਰਖਤ ਛੱਡਿਆ। ਅਨੇਕਾਂ ਕੇਸ ਚੱਲਦੇ ਆ, ਉਗਰਾਹਾਂ ਵਰਗਿਆਂ ਤੇ 300-400 ਕੇਸ ਚੱਲਦਾ ਹੁਣ, ਉਹਨੂੰ ਅੱਜ ਤੱਕ ਪ੍ਰਸ਼ਾਸਨ ਉਹਦੇ ਨੇੜੇ ਨਹੀਂ ਹੋਇਆ ਗਿਆ। ਤੇ ਉਹਨੂੰ ਇਹ ਚੱਕਣ ਬਹਿ ਗਿਆ। ਉਹ ਇਹ ਨਹੀਂ ਉਹ ਨਹੀਂ ਪਤਾ ਭਲਿਆ ਮਾਨਸਾ ਤੂੰ ਇੰਨਾ ਧਰਨਿਆਂ ਚੋਂ ਗਿਆ ਤੇ ਫੇਰ ਇਹਨੂੰ ਛੱਡਿਆ ਕਿਉਂ? ਜੇ ਹਿੰਮਤ ਹੈਗੀ ਆ, ਜੇ ਇਹਦੇ ਤਿਲਾਂ 'ਚ ਤੇਲ ਹੈਗਾ, ਉਹਨੂੰ ਰੱਖ, ਉਹਦੀ ਪਾ ਅਰੈਸਟ। ਇਹ ਤਾਂ ਦੂਜਿਆਂ ਨੂੰ ਆਂਹਦਾ ਹੁੰਦਾ ਸੀਗਾ ਵੀ ਬਾਦਲਾਂ ਮਗਰ ਜੀ ਇੰਨੀ ਫੋਰਸ ਲੱਗੀ ਫਿਰਦੀ ਆ, ਜੇ ਚੰਗੇ ਕੰਮ ਕਰਾਂਗੇ ਤਾਂ ਸਾਨੂੰ ਫੋਰਸ ਦੀ ਲੋੜ ਹੀ ਨਹੀਂ। ਉਹ ਤੇ ਫਿਰ ਤੂੰ ਚੰਗੇ ਕੰਮ ਕਿਉਂ ਨਹੀਂ ਕਰਦਾ ਗਿਆ? ਤੂੰ ਚੰਗੇ ਕੰਮ ਕਰ ਲਾ, ਤੂੰ ਤਾਂ ਹੀ ਇੰਨੀ ਫੋਰਸ ਲਈ ਆ ਨਾ, ਜੇ ਮਾੜੇ ਕੰਮ ਕੀਤੇ ਆ ਤਾਂ। ਜਿਵੇਂ ਕਾਂਗਰਸੀ ਸੋਨੀਆ ਨੂੰ ਮਾਂ ਆਂਹਦੇ ਸੀ ਨਾ, ਉਵੇਂ ਅੱਧੇ ਹੁਣ ਇਹ ਝਾੜੂ ਵਾਲੇ ਉਹਨੂੰ ਬਾਪੂ ਆਂਹਦੇ ਆ। ਅਨਮੋਲ ਗਗਨ ਮਾਨ ਵੇਖ ਲਓ ਉਹਦੇ ਬਿਆਨ, ਉਹ ਆਂਹਦੀ ਸਾਡਾ ਸਾਰਾ, ਆਪਦੇ ਪਿਓ ਨੂੰ ਤਾਂ ਭਾਵੇਂ ਬਾਪੂ ਨੇ ਆਖਿਆ ਨਾ ਹੋਵੇ, ਪਰ ਇਹਨਾਂ ਨੂੰ ਆਂਹਦੀ ਆ ਜੋ ਸਾਡਾ ਬਾਪੂ ਆ, ਸਾਡੇ ਪਾਰਟੀ ਦਾ ਮੁੱਖ ਆ ਉਹ। ਤੇ ਸਾਰਿਆਂ ਨਾਲੋਂ ਵੱਡਾ ਭ੍ਰਿਸ਼ਟ ਉਹ ਆ। ਉਹਦਾ ਦਿੱਲੀ ਵਾਲੇ ਕੇਜਰੀਵਾਲ ਭਈਏ ਦਾ ਤੁਹਾਨੂੰ ਕੀ ਦੇਣਾ Punjab ਵਾਸਤੇ? ਕਿ ਉਹਨਾਂ ਦੇ ਪਰਿਵਾਰ ਨੇ ਕੋਈ ਤੁਹਾਡੇ ਵਾਸਤੇ ਸ਼ਹੀਦੀ ਪਾਈ ਆ ਜਾਂ ਕੋਈ ਕਿਸਾਨੀ ਦਾ ਘੋਲ ਲੜਿਆ ਤੁਹਾਡੇ ਵਾਸਤੇ? ਫੇਰ ਕਰ ਕਰਾ ਕੇ ਇਹ ਆਂਹਦਾ ਵੀ ਤੁਸੀਂ 5 ਤਰੀਕ ਵਾਲਾ ਧਰਨਾ ਲਾਓਗੇ। ਉਹ ਜਦੋਂ ਸਾਡੀ ਸਹਿਮਤੀ ਨਾ ਤੇਰੀਆਂ ਮੰਗਾਂ ਤੇ ਹੋਊਗੀ, ਤੂੰ ਮੰਗਾਂ ਸਾਡੀਆਂ ਨਾ ਸਹਿਮਤੀ ਕਰੇਗਾ, ਨਾ ਮੰਨੇਗਾ, ਤਾਂ ਅਸੀਂ ਤਾਂ ਧਰਨਾ ਤਾਂ ਲਾਵਾਂਗੇ ਹੀ। ਫੇਰ ਪਤਾ ਕੀ ਆਂਹਦਾ, ਬੁਖਲਾਹਟ ਚ ਆਇਆ। ਫੇਰ ਆਂਹਦਾ ਤੁਸੀਂ ਧਰਨਾ ਹੀ ਲਾ ਲਓ, ਮੈਂ ਤਾਂ ਜਾਨਾ ਹੈ। ਉਹ ਐਂ ਉਹੀ ਭੱਜਦੇ ਹੁੰਦੇ ਆ ਜਿਨ੍ਹਾਂ ਕੋਲੇ ਜਨਤਾ ਦੇ ਜਵਾਬ ਹੈ ਨਹੀਂਗੇ। ਤੇ ਕਿਉਂਕਿ ਆਪਾਂ ਨੂੰ ਪਤਾ ਹੀ ਆ, ਸਰਕਾਰ ਭਾਵੇਂ ਕੋਈ ਵੀ ਆ ਜੇ, ਨਾ ਸਾਡੀ ਬਣੀ ਆ ਤੇ ਨਾ ਸਰਕਾਰ ਸਾਡੀ ਬਣਨੀ ਆ। ਇੱਕ ਮੁੱਖ ਮੰਤਰੀ ਦਾ ਕੁਰਸੀ ਇਹੋ ਜਿਹੀ ਆ, ਕਿਉਂਕਿ ਨਾ ਤਾਂ ਸਾਡਾ ਕਿਸੇ ਅਕਾਲੀਆਂ ਨਾਲ ਨਾਤਾ, ਨਾ ਕਾਂਗਰਸ ਨਾਲ, ਨਾ ਕਿਸੇ ਹੋਰ ਨਾਲ। ਇਹ ਜਦੋਂ ਕਿਤੇ ਵੀ ਧਰਨਾ ਲਾਉਂਦੇ ਸੀ, ਆਣ ਕੇ ਦਰੀਆਂ 'ਚ ਬਹਿੰਦੇ ਰਹੇ ਆ। ਆਹ ਸੇਖੋਂ ਵੀ ਤੁਹਾਡੇ ਵਾਲਾ MLA, ਸਾਡਾ ਤਾਂ ਨਹੀਂਗਾ, ਕਿਉਂਕਿ ਅਸੀਂ ਤਾਂ ਜਾਣਦੇ ਹੀ ਨਹੀਂਗੇ। ਸਾਨੂੰ ਪਤਾ ਵੀ ਇਹਦਾ ਝੰਡੇ ਦੇ ਜ਼ੋਰ ਤੇ ਤੇ ਡੰਡੇ ਦੇ ਜ਼ੋਰ ਤੇ ਕੰਮ ਲੈਣਾ ਆਪਾਂ ਜੇ ਲੈਣਾ ਤਾਂ। ਕਿਉਂ ਨਾ ਤੁਸੀਂ ਵੋਟਾਂ ਪਾਉਣੀਆਂ ਇਹਨਾਂ ਨੂੰ, ਤੁਸੀਂ ਤਾਂ ਕਿਸੇ ਨੂੰ ਨਹੀਂ ਪਾਉਣੀਆਂ।
ਉਸੇ ਵਿਸ਼ੇ ਤੇ ਹੀ ਬੁਖਲਾਹਟ ਚ ਆਇਆ, ਭੱਜ ਜਾਂਦਾ। ਉਹ ਭੱਜਣ ਵਾਲਾ ਤਾਂ ਭੱਜ ਜੇ। ਅੱਜ ਤੱਕ ਜਿਹੜੇ ਆਗੂਆਂ ਨੂੰ ਸਾਡਿਆਂ ਨੂੰ ਅਨੇਕਾਂ ਕੇਸ ਚੱਲਦੇ ਆ, ਉਗਰਾਹਾਂ ਵਰਗਿਆਂ ਦੇ 300-400 ਕੇਸ ਚੱਲਦਾ ਹੋਣਾ, ਉਹਨੂੰ ਅੱਜ ਤੱਕ ਪ੍ਰਸ਼ਾਸਨ ਉਹਦੇ ਨੇੜੇ ਨਹੀਂ ਹੋਇਆ ਗਿਆ ਤੇ ਉਹਨੂੰ ਇਹ ਚੱਕਣ ਬਹਿ ਗਿਆ। ਉਹ ਇਹ ਨਹੀਂ ਉਹ ਨਹੀਂ ਪਤਾ, ਭਲਿਆ ਮਾਨਸਾ ਤੂੰ ਇੰਨਾ ਧਰਨਿਆਂ ਚੋਂ ਗਿਆ ਤੇ ਫੇਰ ਇਹਨੂੰ ਛੱਡਿਆ ਕਿਉਂ? ਜੇ ਹਿੰਮਤ ਹੈਗੀ ਆ, ਜੇ ਇਹਦੇ ਤਿਲਾਂ 'ਚ ਤੇਲ ਹੈਗਾ, ਉਹਨੂੰ ਰੱਖ, ਉਹਦੀ ਪਾ ਅਰੈਸਟ। ਫਿਰ ਆਪ ਹੀ ਆਹਣਾ ਹੁੰਦਾ ਨਾ, ਡਲਾ ਤਾਂ ਡਲਾ ਹੋਤਾ, ਉਹ ਨਹੀਂ ਪਤਾ ਕਹਾਂ ਸੇ ਚਲਾ ਹੋਤਾ। ਇਹਨੂੰ ਪਤਾ ਸੀਗਾ ਵੀ ਸਾਡੇ ਥਾਣੇ 'ਚ ਤਾਂ ਉਨੀ ਪੁਲਿਸ ਹੈ ਨੀ ਗੀ, ਕਿੱਥੇ ਕਿੱਥੇ ਲਾਏਗਾ ਤੂੰ? ਜਿਉਂਦ ਲਾਏਗਾ, ਬਰਨਾਲੇ ਲਾਏਗਾ ਤੇ ਜੇਠੂਕੇ ਲਾਏਗਾ। ਕਿੰਨੇ ਪ੍ਰੋਗਰਾਮ ਸਾਡੇ ਚੱਲੀ ਜਾਂਦੇ ਆ। ਭਰਤੀ ਤੂੰ ਕਰਨੀ ਨਹੀਂ, ਉਹ ਵੀ ਸਾਡੇ ਆ ਜਿਹੜੇ ਤੜਕੇ ਦੇ ਫਾਹੇ ਚਾੜ੍ਹੇ ਆ ਤੂੰ। ਉਹ ਤੂੰ ਤਾਂ ਆਂਹਦਾ ਸੀਗਾ ਵੀ ਅਹੁਦਾ ਇੱਕ ਕੋਲੇ ਆ ਤੇ ਸਾਰਾ ਟੱਬਰ ਹੀ ਫੋਰਸ ਲਈ ਫਿਰਦਾ। ਉਹ ਤੇਰੀ ਮਾਂ ਕੋਲੇ ਕੀ ਅਹੁਦਾ? ਤੇਰਾ ਸਾਰਾ ਟੱਬਰ ਸਾਡੇ ਖਰਚੇ ਤੇ ਪਲਦਾ, ਸਰਕਾਰੂ ਨੂੰ ਸਾਡਾ ਹੈ। 10 ਗੱਡੀਆਂ ਉਹਦੇ ਅੱਗੇ ਹੁੰਦੀਆਂ, 10 ਪਿੱਛੇ ਹੁੰਦੀਆਂ। ਉਹ ਆਂਹਦੀ ਸੀ ਮੈਂ ਮਾਸਟਰ ਦੇ ਘਰ ਵਾਲੀ ਆ। ਕਿਸਾਨ ਦੋਸਤੋ, ਮਾਸਟਰ ਦੇ ਘਰ ਵਾਲੀ ਇਹ ਪਹਿਲਾਂ ਸੀਗੀ ਜਦੋਂ ਇਹ ਭੰਡਪੁਣਾ ਕਰਦਾ ਸੀਗਾ। ਹੁਣ ਉਹ ਮੁੱਖ ਮੰਤਰੀ ਦੀ ਮਾਂ ਆ। ਇਹਦੀ ਭੈਣ ਕੋਲੇ ਕੀ ਅਹੁਦਾ ਜਾਂ ਇਹਦੇ ਭਣੋਈਏ ਕੋਲੇ ਕੀ ਅਹੁਦਾ ਵੀ ਜਿਹੜੀ ਉਹਨਾਂ ਨੂੰ ਇੰਨੀ ਇੰਨੀ ਵੱਡੀ ਫੋਰਸ ਲਾਈ ਆ? ਤੇ ਇਹ ਤਾਂ ਦੂਜਿਆਂ ਨੂੰ ਆਂਹਦਾ ਹੁੰਦਾ ਸੀਗਾ ਵੀ ਬਾਦਲਾਂ ਮਗਰ ਜੀ ਇੰਨੀ ਫੋਰਸ ਲੱਗੀ ਫਿਰਦੀ ਆ, ਜੇ ਚੰਗੇ ਕੰਮ ਕਰਾਂਗੇ ਤਾਂ ਸਾਨੂੰ ਫੋਰਸ ਦੀ ਲੋੜ ਹੀ ਨਹੀਂ। ਉਹ ਤਾਂ ਫਿਰ ਤੂੰ ਚੰਗੇ ਕੰਮ ਕਿਉਂ ਨਹੀਂ ਕਰਦਾ ਗਿਆ? ਤੂੰ ਚੰਗੇ ਕੰਮ ਕਰ ਲਾ, ਤੂੰ ਤਾਂ ਹੀ ਇੰਨੀ ਫੋਰਸ ਲਈ ਆ ਨਾ, ਜੇ ਮਾੜੇ ਕੰਮ ਕੀਤੇ ਆ ਤਾਂ। ਜੇ ਚੰਗੇ ਕੰਮ ਕੀਤੇ ਹੁੰਦੇ ਤਾਂ ਤੈਨੂੰ ਕੀ ਲੋੜ ਸੀ ਜਥੇਬੰਦੀਆਂ ਦੇ ਆਗੂਆਂ ਚੋਂ ਭੱਜਣ ਦੀ? ਭਾਈ ਉੱਥੇ ਜਦੋਂ ਬਹਿੰਦਾ, ਇਹਦਾ ਤਾਂ ਨਾ ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਬਿੱਲੀ ਚਿਕਾਰ ਮਾਰੀ ਚਾਰ ਚੁਫੇਰੇ ਧਿਆਨ ਰੱਖਦੀ ਆ, ਇਹ ਚਾਰ ਚੁਫੇਰੇ ਧਿਆਨ ਰੱਖਦਾ ਇੱਥੋਂ ਵਾਲਾ ਤੁਹਾਡਾ ਮੁੱਖ ਮੰਤਰੀ। ਤੇ ਆ ਜਿਹੜਾ ਭਲਾ ਮਾਨਸ ਤੁਸੀਂ ਬਣਾਇਆ ਸੀਗਾ ਐਮਐਲਏ, ਇੰਨਾ ਧਰਨਿਆਂ 'ਚ ਉੱਠ ਕੇ ਸਰੂਤੀ ਮਾਮਲੇ 'ਚ ਐਕਸ਼ਨ ਕਮੇਟੀ ਦਾ ਮੈਂਬਰ ਸੀਗਾ। ਆ ਜਿਹੜੀਆਂ ਆਪਣੀਆਂ ਨਾ ਮਿੱਲ ਵਾਲੇ ਦਰਖਤ ਆ, ਕੁਲਤਾਰ ਸੰਧਵਾਂ ਤੇ ਜੱਫੀ ਪਾ ਕੇ ਰੋਂਦੇ ਹੁੰਦੇ ਸੀਗੇ ਵੀ ਸਾਡੀ ਸੁਰਤ ਤੋਂ ਪਹਿਲਾਂ ਦੇ ਆ।
ਹੁਣ ਵੀ ਦਰਖਤ ਉਹੀ ਆ, ਤੇ ਹੁਣ ਤੁਹਾਡੀ ਉਮਰ ਨਾਲ ਛੋਟੇ ਹੋ ਗਏ ਆ। ਕਿੱਥੇ ਦਾ ਤੁਸੀਂ ਆਂਹਦੇ ਸੀਗੇ ਮਿੱਲ ਅਸੀਂ ਚਲਾਵਾਂਗੇ, ਹੁਣ ਭਾਈ ਹੁਣ ਤਾਂ ਤੁਹਾਨੂੰ 3 ਸਾਲ ਹੋ ਗਏ ਆ, ਹੁਣ ਤੁਸੀਂ ਮਿੱਲ ਕਿਉਂ ਨਹੀਂ ਚਲਾਉਂਦੇਗੇ? ਨਾ ਤੁਸੀਂ ਮਿੱਲ ਚਲਾਉਣੇ ਆ, ਨਾ ਤੁਸੀਂ ਕੋਈ ਦਰਖਤ ਛੱਡਿਆ। ਵੀ ਜੇ ਤੁਸੀਂ ਆਖੋ ਵੀ ਅਸੀਂ ਦਰਖਤ ਵੀ ਛੱਡੇ ਇਹਨਾਂ ਦੇ, ਕੁਛ ਨਹੀਂ ਛੱਡਿਆ। ਇੱਕ ਇਹਨਾਂ ਦਾ ਜਿਹੜਾ ਆਗਾ ਕੇਜਰੀਵਾਲ, ਵੀ ਜਿਹੜੇ ਅੱਧੇ MLA ਉਹਨੂੰ ਬਾਪੂ ਹੀ ਆਂਹਦੇ ਆ, ਹੋਰ ਨਹੀਂ ਕੁਛ ਆਂਹਦੇ। ਜਿਵੇਂ ਕਾਂਗਰਸੀ ਸੋਨੀਆ ਨੂੰ ਮਾਂ ਆਂਹਦੇ ਸੀ ਨਾ, ਉਵੇਂ ਅੱਧੇ ਹੁਣ ਇਹ ਝਾੜੂ ਵਾਲੇ ਉਹਨੂੰ ਬਾਪੂ ਆਂਹਦੇ ਆ ਵੀ ਸਾਡਾ ਬਾਪੂ। ਅਨਮੋਲ ਗਗਨਮਾਨ ਵੇਖ ਲਓ ਉਹਦੇ ਬਿਆਨ, ਉਹ ਆਂਹਦੀ ਸਾਡਾ ਸਾਰਾ, ਆਪਦੇ ਪਿਓ ਨੂੰ ਤਾਂ ਭਾਵੇਂ ਬਾਪੂ ਉਹਨੇ ਆਖਿਆ ਨਾ ਹੋਵੇ, ਪਰ ਇਹਨਾਂ ਨੂੰ ਆਂਹਦੀ ਆ ਵੀ ਉਹ ਸਾਡਾ ਬਾਪੂ ਆ, ਸਾਡੇ ਪਾਰਟੀ ਦਾ ਮੁੱਖ ਆ ਉਹ। ਤੇ ਸਾਰਿਆਂ ਨਾਲੋਂ ਵੱਡਾ ਭ੍ਰਿਸ਼ਟ ਉਹ ਆ। ਹੁਣ ਉਹਨੂੰ ਦਿੱਲੀ ਵਾਲਿਆਂ ਨੇ ਤਾਂ ਕੁਛ ਦਿੱਤਾ ਨਹੀਂਗਾ, ਕਿ ਉਹਦਾ ਤਾਂ ਸਾਰਾ ਕੁਛ ਵੇਖ ਲਿਆ ਵੀ ਉਹਦੇ ਪੱਲੇ ਕਿੰਨਾ ਕੁ ਕੁਛ ਆ। ਹੁਣ ਉਹ ਪੰਜਾਬ ਨੂੰ ਆ ਰਿਹਾ। ਉਹ ਇਹ ਫੋਰਸ ਵੀ ਸਾਡੀ ਪੰਜਾਬ ਵਾਲੀ ਦਿੱਤੀ ਆ ਉਹਨੂੰ। ਉਹਦਾ ਦਿੱਲੀ ਵਾਲੇ ਕੇਜਰੀਵਾਲ ਭਈਏ ਦਾ ਤੁਹਾਨੂੰ ਕੀ ਦੇਣਾ ਪੰਜਾਬ ਵਾਸਤੇ? ਕਿ ਉਹਨਾਂ ਦੇ ਪਰਿਵਾਰ ਨੇ ਕੋਈ ਤੁਹਾਡੇ ਵਾਸਤੇ ਸ਼ਹੀਦੀ ਪਾਈ ਆ ਜਾਂ ਕੋਈ ਕਿਸਾਨੀ ਦਾ ਘੋਲ ਲੜਿਆ ਤੁਹਾਡੇ ਵਾਸਤੇ? ਪਰ ਇਹ ਤੁਹਾਨੂੰ ਪਤਾ ਹੀ ਆ ਵੀ ਹੁਣ ਉਹਦੀ ਸਾਰੀ ਫੋਰਸ ਉਹਦੇ ਤੇ ਆ। ਉਹ ਜੇ ਤੁਸੀਂ ਚੰਗੇ ਕੰਮ ਕੀਤੇ ਆ ਤੇ ਫਿਰ ਕੇਜਰੀਵਾਲ ਨੂੰ ਪੰਜਾਬ ਦੀ ਕਿਉਂ ਤੁਸੀਂ ਫੋਰਸ ਦਿੱਤੀ ਆ ਸੰਭਾਲਣ ਵਾਸਤੇ? ਐਵੇਂ ਹੀ ਜਦੋਂ ਵੋਟਾਂ ਗੁਜਰਾਤ 'ਚ ਪੈਣੀਆਂ ਹੁੰਦੀਆਂ, ਕਿ ਉਹ ਦਿੱਲੀ ਵਾਲੇ ਕੋਲੇ ਉਹਦਾ ਕੋਈ ਜਹਾਜ਼ ਨਹੀਂ ਗਾ ਯਾਰ। ਜਹਾਜ਼ ਕਿਹਦਾ ਜਾਂਦਾ? ਸਾਡੇ ਪੰਜਾਬ ਦਾ। ਖਰਚਾ ਉੱਥੇ ਕਿਹਦਾ ਆਉਂਦਾ? ਸਾਡੇ ਪੰਜਾਬ ਦਾ। ਤੇ ਫਿਰ ਪੰਜਾਬ ਕੋਲੋਂ ਯਾਰ ਖੋਹੀ ਕਿਉਂ ਜਾਂਦੇ ਆ? ਸਾਰਾ ਕੁਝ ਖੋਹੀ ਜਾਂਦੇ ਆ। ਆ ਭਾਜਪਾ ਵਾਲਿਆਂ ਦੇ ਕਿਸੇ ਆਗੂ ਨੇ ਬਿਆਨ ਤਾਂ ਦਿੱਤਾ ਹੀ ਆ ਵੀ ਆ ਜਿਹੜਾ ਧੂੰਆਂ ਇਹ ਪੰਜਾਬ ਦਾ ਨਹੀਂ ਆਉਂਦਾ ਗਾ, ਇਹ ਤਾਂ ਦਿੱਲੀ ਦਾ ਧੂੰਆਂ ਹੀ ਆ। ਤੇ ਜਿੱਦਾਂ ਦੇ ਇਹ ਝਾੜੂ ਵਾਲੇ ਹੋਂਦ ਚ ਆਏ ਆ, ਉਹ ਸਾਡੀ ਤਾਂ ਯਾਰ ਪਰਾਲੀ ਤੇ ਵੀ ਪਾਬੰਦੀ ਲਾਤੀ। ਅਸੀਂ ਤੁਹਾਨੂੰ ਇਹੀ ਆਹਨੇ ਆ ਵੀ ਤੁਸੀਂ ਇਹ ਪਰਾਲੀ ਸੰਭਾਲ ਲਓ, ਕਿ ਝੋਨਾ ਤਾਂ ਸਾਡੀ ਖੁਰਾਕ ਨਹੀਂ। ਆ 500 ਬੰਦਾ ਬੈਠਾ, 500 ਤੋਂ ਪੁੱਛ ਕੇ ਵੇਖ ਲਓ, ਆ 500 ਦਾ 505 ਕੁਆਂਟਲ ਸਾਲ ਦਾ ਚੌਲ ਖਾਂਦਾ ਨਹੀਂਗਾ, ਕਿਉਂਕਿ ਝੋਨਾ ਵੀ ਅਸੀਂ ਦਿੱਲੀ ਘੱਲਦੇ ਆ।
ਆ ਸਾਡੇ ਸਿੱਖ ਇਤਿਹਾਸ ਦੇ ਗੁਰਦੁਆਰੇ ਨਾ ਹੋਣ ਨਾ, ਦਿੱਲੀ 'ਚ ਭੁੱਖ ਮਰੀ ਹੋ ਜੇ। ਜੇ ਅਸੀਂ ਕੇਰਾਂ ਆਪਦੇ ਪੰਜਾਬ 'ਚੋਂ ਲੰਗਰ ਵਾਸਤੇ ਆਟਾ, ਪਾਣੀ, ਕਣਕ ਬੰਦ ਕਰ ਦਈਏ ਨਾ ਦਿੱਲੀ ਦਾ, ਤੇ ਦਿੱਲੀ ਦੀ ਸਰਕਾਰ ਦਾ ਜਲੂਸ ਨਿਕਲ ਜੂਗਾ। ਪਰ ਅਸੀਂ ਜਿਹੜੇ ਪੰਜਾਬੀ, ਅਸੀਂ ਲੁੱਟਣ ਖੋਹਣੋਂ ਪਏ ਆ। ਕਿਵੇਂ ਲੁੱਟਣ ਖੋਹਣੋਂ ਪਏ ਆ? ਕੋਈ ਵੀ ਸਾਡੇ ਕੋਲੇ, ਅਸੀਂ ਉਹਦਾ ਕੋਈ ਐਡਰੈਸ ਨਹੀਂ ਲੈਂਦਾ, ਪੰਜ ਸੱਤ ਬੋਰੀਆਂ ਲੈ ਕੇ ਆ ਜਾਂਦਾ ਵੀ ਇਹ ਫਲਾਨੀ ਸੰਸਥਾ ਦਾ ਜੀ, ਫਲਾਨੇ ਡੇਰੇ ਦਾ। ਅਸੀਂ ਕੁਛ ਨਹੀਂ ਵੇਂਹਦੇ, ਜਾਅਲੀ ਕਾਪੀਆਂ ਕਿੱਥੋਂ ਮਰਜ਼ੀ ਛਪਾ ਕੇ ਤੁਰ ਪਓ। ਅਸੀਂ ਚੱਕ ਚੱਕ ਬੋਰੀਆਂ ਭਰ ਭਰ ਕਣਕ ਦੀਆਂ ਤੇ ਗੱਟੇ ਭਰ ਭਰ ਕੇ ਤੇ ਝੋਨੇ ਦੇ ਰੱਖ ਦਿੰਦੇ ਉਹਨਾਂ ਦੇ ਅੱਗੇ ਗੱਡੀਆਂ 'ਚ। ਕਿਸਾਨ ਦੋਸਤੋ, ਤੁਹਾਨੂੰ ਇੱਥੇ ਵੀ ਠੱਲ੍ਹ ਪਾਉਣੀ ਪੈਣੀ ਆ। ਫੰਡ ਦੇਣਾ, ਕਣਕ ਦੇਣੀ ਆ ਗੱਟਿਆਂ ਦੇ ਗੱਟੇ ਭਰ ਕੇ ਤੇ ਝੋਨਾ ਦੇਣਾ ਆ ਸਾਡੀਆਂ ਜੁਝਾਰੂ ਜਥੇਬੰਦੀਆਂ, ਇਹਨਾਂ ਨੂੰ ਦਿਓ, ਕਿਉਂਕਿ ਜਥੇਬੰਦੀਆਂ ਜਿੱਥੇ ਵੀ ਧਰਨਾ ਲਾਉਂਦੀਆਂ, ਜਿੱਥੇ ਵੀ ਐਕਸ਼ਨ ਕਰਦੀਆਂ, ਆਪਦੀ ਬਾਲ ਕੇ ਸੇਕਦੀਆਂ। ਭਾਵੇਂ ਦੀ ਇਹਨਾਂ ਨੂੰ ਹਫ਼ਤਾ ਬਹਿਣਾ ਪੈ ਜੇ, ਭਾਵੇਂ ਦੀ 6 ਮਹੀਨੇ ਬਹਿਣਾ ਪੈ ਜੇ। ਦਿੱਲੀ 'ਚ ਵੇਖ ਲਿਆ ਤੁਸੀਂ 13 ਮਹੀਨੇ ਬਹਿ ਕੇ ਕੁੱਲ ਜਥੇਬੰਦੀ ਦਾ ਲੰਗਰ ਆਪਦਾ ਚੱਲਦਾ ਸੀ। ਮੇਰਾ ਕਹਿਣ ਦਾ ਭਾਵ ਇਹ ਆ, ਸਾਰਿਆਂ ਦਾ ਖਹਿੜਾ ਛੱਡੋ, ਲੰਗਰਾਂ 'ਚ ਹਿੱਸੇ ਪਾਉਣੇ ਸਾਰਿਆਂ 'ਚ ਛੱਡ ਦਿਓ, ਇੱਕ ਜਥੇਬੰਦੀਆਂ ਤੇ ਟੇਕ ਕਰ ਲਓ। ਅਸੀਂ ਆਉਣੀਆਂ ਦੇ ਵੀ ਜਿਹੜੀ ਵੀ ਜਥੇਬੰਦੀ ਪਿੰਡ 'ਚ ਕੰਮ ਕਰਦੀ ਉਹਦੇ ਨਾਲ ਤੁਰੋ। ਜੇ ਤਿੰਨ ਜਥੇਬੰਦੀਆਂ ਕੰਮ ਕਰਦੀਆਂ ਤਾਂ ਤਿੰਨਾਂ ਨਾਲ ਤੁਰੋ। ਪਿੰਡ 'ਚ ਕੋਈ ਐਕਸ਼ਨ ਇੱਕ ਜਥੇਬੰਦੀ ਕਰਦੀ ਆ, ਤੁਹਾਡੇ ਪਿੰਡ 'ਚ ਹੋਕਾ ਆਉਂਦਾ, ਤੁਸੀਂ ਉਹਦੇ ਨਾਲ ਖੜੋ। ਕਿਉਂਕਿ ਕਈਆਂ ਹੁੰਦਾ, ਕਈ ਮੇਰੇ ਵਰਗੇ ਆਗੂ ਡਰਦੇ ਹੁੰਦੇ ਆ ਵੀ ਸ਼ਾਇਦ ਸਾਡੇ ਤੇ ਪਰਚਾ ਨਾ ਹੋ ਜਾਏ ਯਾਰ, ਮੈਂ ਫਲਾਨਾ ਕੰਮ ਚੱਕ ਲਿਆ ਤਾਂ। ਜੇ ਜਥੇਬੰਦੀ 'ਚ ਕੰਮ ਕਰਨਾ, ਤੁਹਾਡੇ ਤੇ ਪਰਚੇ ਵੀ ਹੋਣਗੇ ਤੇ ਤੁਹਾਨੂੰ ਚੱਕ ਕੇ ਵੀ ਲਿਜਾਣਗੇ। ਕਿਉਂਕਿ ਪਿਛਲੇ ਦਿਨੀਂ 3 ਦਿਨ ਸਾਦਿਕ ਥਾਣੇ ਦੀ ਪੁਲਿਸ ਮੇਰੇ ਘਰੇ ਬੈਠੀ ਰਹੀ ਆ ਮੈਨੂੰ ਚੱਕਣ ਵਾਸਤੇ, ਤੇ ਉਦੋਂ SHO ਬਦਲ ਕੇ ਆ ਜੋਗਿੰਦਰ ਕੌਰ ਆ ਗਈ। ਅੱਜ ਇਹਦਾ 2 ਲੱਖ ਦਾ ਘਪਲਾ, ਬਾਹਲੀ ਇਮਾਨਦਾਰ।
ਰਾਤ ਨੂੰ ਗਈ। ਕਿਸਾਨ ਦੋਸਤੋ, ਕਿਉਂਕਿ ਆਪਾਂ ਨੂੰ ਕਾਹਦਾ ਡਰ ਆ, ਆਪਾਂ ਵੇਖ ਲਿਓ ਕਿ ਪਏ ਸੀ, ਬਾਹਰ ਖੜਕਾਇਆ, ਬਾਹਰ ਨੂੰ ਮਾਰਿਆ ਧੱਕਾ, ਖੋਲ ਲਿਆ। ਅੱਗੇ ਮੇਰਾ ਜਿੰਦਰਾ ਲਾਇਆ ਸੀ, ਮੈਂ ਪਿਆ ਸੀ ਲੌਕ ਕਰਕੇ, ਫਾੜ ਫਾੜ ਭੰਨੀ ਜਾਵੇ। ਮੈਂ ਕਿਹਾ ਮੈਂ ਕੋਈ ਅੱਤਵਾਦੀ ਨਹੀਂਗਾ, ਤੁਸੀਂ ਇੱਥੇ ਅੱਗ ਨਹੀਂ ਬੁਝਾਉਣੀ ਆਣ ਕੇ, ਮੈਂ ਪਿਆ। ਪ੍ਰਧਾਨ ਜੀ ਬਾਹਰ ਖੋਲੋ, ਮੈਂ ਬਾਹਰ ਖੋਲਦਾ, ਮੈਂ ਦੱਸੋ ਤੁਹਾਨੂੰ ਨਜ਼ਰਬੰਦ ਕਰਨਾ, ਨਜ਼ਰਬੰਦ ਕਿਵੇਂ ਕਰ ਲਓਗੇ ਯਾਰ ਸਾਨੂੰ ਤੁਸੀਂ? ਕੀ ਅਸੀਂ ਚਿੱਟਾ ਵੇਚਦੇ ਆ ਤੇ ਫੀਮ ਵੇਚਦੇ ਆ ਜਾਂ ਚੋਰੀਆਂ ਕਰਦੇ ਆ? ਅਸੀਂ ਆਪਦੀਆਂ ਮੰਗਾਂ ਦੀ ਬਾਬਤ ਲੜਦੇ ਆ, ਆਪਦੇ ਹੱਕਾਂ ਦੀ ਬਾਬਤ ਲੜਾਂਗੇ। ਕੋਈ ਚੌਕੀਦਾਰ ਨਹੀਂ ਉਹਦੇ ਨਾਲ, ਕੋਈ ਸਰਪੰਚ ਨਹੀਂ। ਦਿਨ ਚੜੇ ਮੈਂ ਇਹਨਾਂ ਦੇ ਇੰਟੈਲੀਜੈਂਸੀ ਵਾਲਿਆਂ ਨੂੰ ਫੋਨ ਲਾਇਆ, ਮੈਂ ਕਿਹਾ ਮੇਰੇ ਕੈਮਰੇ ਲੱਗੇ, ਮੈਂ ਕੈਮਰੇ ਜਨਤਕ ਕਰੂੰਗਾ। ਤੇ ਫੇਰ ਮਾਂ ਦੀ ਧੀ ਉਧਰ ਨੂੰ ਵੜੀ ਵੀ ਨਹੀਂ। ਆ ਨਾਲ ਹੀ ਵੇਖ ਲਓ, ਇਹ ਆਂਦੇ ਆ ਇਮਾਨਦਾਰ ਸਰਕਾਰ ਆ, ਇਹਨਾਂ ਦੀਆਂ ਕੀ ਇਮਾਨਦਾਰੀਆਂ? ਤਹਿਸੀਲਦਾਰਾਂ ਦੀਆਂ ਪੱਲੀਆਂ ਵਿਛਾਈਆਂ, ਪਟਵਾਰੀ ਕੋਲੇ ਜਾ ਵੜੋ ਉਹਨਾਂ ਦੀਆਂ ਪੱਲੀਆਂ ਵਿਛਾਈਆਂ, ਤੇ ਤਹਿਸੀਲਦਾਰਾਂ ਦੀ ਥਾਂ ਤੇ ਜਿਹੜੇ ਕੰਨਗੋ ਲਾਈ ਜਾਂਦੇ ਆ ਨਾ, ਓਏ ਉਹ ਤਾਂ ਉਦੋਂ ਵੀ ਵੱਡੇ ਭ੍ਰਿਸ਼ਟ ਆ। ਆ ਮੇਰਾ ਵੀਰ maninder sidhu ਰਾਤ ਵਿਖਾਈ ਜਾਂਦਾ ਸੀਗਾ ਕੰਨਗੋ ਨੂੰ। ਉਹ ਕੰਨਗੋ ਤਾਂ ਅੱਗੇ ਨਹੀਂ ਸੂਤ ਆਉਂਦੇ ਸਾਡੇ ਤੇ। ਉਹ ਤਹਿਸੀਲਦਾਰ ਲਾਉਣੇ, ਇਹਨਾਂ ਨੂੰ ਸਸਪੈਂਡ ਕਰਕੇ ਨਵੇਂ ਮੁੰਡਾ ਕੁੜੀਆਂ ਸਾਡੇ ਭਰਤੀ ਕਰੋ। ਆ ਜਿਹੜੇ ਤੁਸੀਂ ਪਟਵਾਰੀ ਪੁਰਾਣੇ ਲਾਏ ਆ ਨਾ, ਰਿਟਾਇਰਮੈਂਟ ਹੋਏ, ਉਹਨਾਂ ਦੀ ਥਾਂ ਤੇ ਸਾਡੇ ਮੁੰਡੇ ਕੁੜੀਆਂ ਨੂੰ ਜੋਬਾਂ ਦਿਓ। ਕੋਕੋ ਤਾਂ ਅੱਗੇ ਹੀ ਲੁੱਟ ਲੁੱਟ ਕੇ ਧਨਾਢ ਬਣੇ ਬੈਠੇ, ਇੱਕ ਇੱਕ ਦੋਹਾਂ ਦੋਹਾਂ ਕਿੱਲਿਆਂ ਤੋਂ 10-10 20-20 ਕਿੱਲੇ ਬਣਾਈ ਬੈਠੇ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾਈ ਬੈਠੇ ਆ। ਕਿਸੇ ਥਾਣੇ 'ਚ ਜਾ ਵੜਾ, ਉੱਥੇ ਵੀ ਇਹ ਅੱਗ ਮਚਾਈ ਆ। ਇਹ ਤਾਂ ਆਂਹਦੇ ਨਾ ਸਾਡੀ ਸਰਕਾਰ ਇਮਾਨਦਾਰ ਆ ਤੇ ਭ੍ਰਿਸ਼ਟ ਅਸੀਂ ਫੜਦੇ ਆ। ਉਹ ਜਿਹੜੇ ਇਹਨਾਂ ਨੇ 15 ਤਹਿਸੀਲਦਾਰ ਆਂਦੇ ਅਸੀਂ ਸਸਪੈਂਡ ਕਰਤੇ, ਉਹਨਾਂ ਦੇ ਨਾਂ ਦਿੱਤੇ ਅਜੇ ਤੱਕ ਇਹਨਾਂ ਨੇ? ਆ ਤੁਹਾਡੀ ਇਮਾਨਦਾਰ SHO Sadiq ਵਾਲੀ ਜੋਗਿੰਦਰ ਕੌਰ, 2 ਦਿਨ ਖਬਰ ਚੱਲੀ, ਤੀਜੇ ਦਿਨ ਕੁਛ ਨਹੀਂ। ਆ ਤੁਹਾਡੀ SSP ਜਿਹੜੀ ਆ ਪ੍ਰਗਿਆ ਜੈਨ, ਕਿਉਂਕਿ ਇਹਦੀ ਉਦੋਂ ਵੀ ਵੱਡੀ ਪੱਲੀ ਵਿਛਾਈ ਆ। ਸੀਆਈ ਸਟਾਫ ਚ ਆਪਦੇ ਪਿੱਛੋਂ ਲੈ ਕੇ ਆਈ, ਨਾਲ ਹੀ ਬੰਦੇ ਲੈ ਕੇ ਆਈ ਆ ਵੀ ਜਿਹੜੇ ਮੇਰੇ ਕਹਿਣੇ ਤੇ ਚੱਲਣਗੇ।
ਜਿੱਦੇ ਇਹ ਬਸੰਤ ਪੰਚਮੀ ਸੀ, ਪ੍ਰਗਿਆ ਜੈਨ ਮੇਰੇ ਪਿੰਡ ਬੈਠੀ ਆ। ਇਹ ਤਾਂ ਆਂਹਦੇ ਸੀ ਚਾਈਨਾ ਮੇਡ ਡੋਰ ਤੇ ਅਸੀਂ ਕੰਟਰੋਲ ਕਰ ਲਿਆ। ਮੈਂ ਹੁਣੇ ਨਾਂ ਦੱਸ ਦਿੰਦਾ ਤੇ ਜਾ ਕੇ ਪੁੱਛ ਲਓ, ਅਸੀਂ ਝੂਠ ਨਹੀਂ ਮਾਰਦੇ। ਮੈਂ ਹੋਕਾ ਦਿੱਤਾ ਉੱਥੇ। ਉਹ ਮੈਂ ਕਿਹਾ SSP ਸਾਹਿਬ, ਘਰੇ ਬੈਠੀ ਕੀ ਕਰਦੀ ਆ? ਮੇਰੇ ਪਿੰਡ ਜਾਣ ਕੇ ਕਿਸੇ ਦੇ ਘਰੇ ਤਾਂ ਤੂੰ ਬਹਿ ਗਈ ਆ, ਤੇ ਤੂੰ ਤਾਂ ਆਂਹਦੀ ਸੀ ਚਾਈਨਾ ਮੇਡ ਡੋਰ ਤੇ ਅਸੀਂ ਕੰਟਰੋਲ ਕਰ ਲਿਆ, ਤੇ ਆ ਕਿਹਦੀ ਡੋਰ ਆਈ ਆ? ਜਿਹੜੇ ਆਂਹਦੇ ਆ, ਇਹਨਾਂ ਦਾ DSP Tarlochan Singh ਪਰਸੋਂ ਆਖੀ ਜਾਂਦਾ ਸੀਗਾ, ਇੰਨੀਆਂ ਗੋਲੀਆਂ ਫੜ ਲਈਆਂ ਤੇ ਇੰਨੇ ਗ੍ਰਾਮ ਕਿਸੇ ਤੋਂ ਅਸੀਂ ਚਿੱਟਾ ਫੜ ਲਿਆ ਤੇ ਖਾਣੀ 100 ਦੇ ਕਿੰਨੇ ਕੇਸ ਵਿਖਾਈ ਜਾਂਦਾ ਸੀਗਾ। ਓਏ ਭਲਿਆ ਮਾਨਸਾ, ਉਹ ਤਾਂ ਤੂੰ ਫੜ ਲਿਆ, ਉਹਨਾਂ ਤੋਂ ਪੁੱਛ ਗਿੱਛ ਕੀਤੀ ਆ ਵੀ ਇਹਨਾਂ ਦਾ ਮਾਸਟਰਮਾਈਂਡ ਕੌਣ ਆ? ਆਹ ਸਟੇਟ ਸੈਕਟਰੀ ਨੇ ਮੈਨੂੰ ਇਸ਼ਾਰਾ ਕਰਤਾ ਵੀ ਤੇਰਾ ਟਾਈਮ ਪੂਰਾ ਹੋ ਗਿਆ। ਕਿਸਾਨ ਦੋਸਤੋ, ਉਹ ਇਹਨਾਂ ਨੂੰ ਜਵਾਬ ਦਿਓ, ਉਹ ਮਾਸਟਰਮਾਈਂਡ ਫੜੋ ਜਿੱਥੋਂ ਇਹ ਆਉਂਦਾ, ਉਹਨਾਂ ਦਾ ਤੁਸੀਂ ਹੱਥ ਨਹੀਂ ਲਾਉਂਦੇ। ਜਾਂ ਤਾਂ ਸਾਡੇ ਪੁਰਾਣੇ, ਹੁਣ ਪਹਿਲੀ ਗੱਲ ਤਾਂ ਹੁਣ ਵਾਲੇ ਕਿਸਾਨਾਂ ਚੋਂ ਕੋਈ ਨਸ਼ੇ ਪੱਤੇ ਦੇ ਨੇੜੇ ਨਹੀਂ ਜਾਂਦਾ ਗਿਆ। ਮੈਂ ਨਹੀਂ ਆਂਹਦਾ 40-50 ਸਾਲ ਦਾ ਜਾਣੀ 60 ਸਾਲ ਦਾ ਕੋਈ ਬੰਦਾ ਕੋਈ ਖਾਂਦਾ, 100 ਚ ਇੱਕ ਅੱਧਾ ਵੇਖੋ। ਫੀਮ ਤੇ ਪੋਸਤ ਦੇ ਮਗਰ ਲੱਗੇ ਆ, ਉਹ ਵੀ ਗੋਲੀ ਵਾਲਾ ਉਹ ਬੰਦਾ ਜਿਹਨੂੰ ਪੋਸਤ ਤੇ ਫੀਮ ਨਹੀਂ ਮਿਲਦਾ, ਜੋ ਮਿਲਦਾ ਹੋਵੇ ਉਹ ਗੋਲੀ ਜੀਭ ਵਾਲੀ ਦੇ ਨੇੜੇ ਨਹੀਂ ਜਾਂਦਾ ਗਾ। ਉਹ ਇਹ ਤਾਂ ਸਾਰੇ ਨਸ਼ਿਆਂ ਨੂੰ ਮਾੜੀ ਆ, ਤੇ ਪਰ ਜਿਹੜੇ ਚੱਕ ਚੱਕ ਕੇ ਤੁਸੀਂ ਗੋਲੀਆਂ ਤੇ ਪਾਉਣੇ ਆ ਨਾ ਚਿੱਟਾ, ਇਹ ਕਦੇ ਕਿਸੇ ਜੱਜ ਨੇ ਸੈਂਪਲ ਵੇਖਿਆ ਵੀ ਉਹੋ ਹੀ ਚਿੱਟਾ? ਕਿਉਂਕਿ ਗੋਲੀਆਂ ਪੀਹ ਪੀਹ ਪਾਈ ਜਾਂਦੇ ਆ, ਪਾਈ ਕਿਹਦੇ ਤੇ ਜਾਂਦੇ? ਤੁਹਾਡੇ ਧੀਆਂ ਪੁੱਤ ਆ। ਜੇ ਉਹਨਾਂ ਨੂੰ ਇਹ ਰੁਜ਼ਗਾਰ ਦੇਣ ਤੇ ਸਾਡੇ ਬੱਚੇ ਰਾਹ ਤੋਂ ਕਰਾ ਨਹੀਂ ਜਾਂਦੇ ਗੇ। ਪਰ ਉਹ ਰਾਹੋਂ ਕਰਾਹ ਕਿਹਨੇ ਪਾਇਆ? ਇਹੋ ਜਿਹੇ ਐਮਐਲਏ ਨੇ ਆ ਜਿਹਦੇ ਬਾਰ 'ਚ ਤੁਸੀਂ ਬੈਠੇ ਅੱਜ। ਕਿਉਂਕਿ ਪਿਛਲੇ ਦਿਨੀਂ ਵੇਖਿਆ ਹੀ ਸੀਗਾ ਢਲਵਾਂ 'ਚ ਜਿਹੜਾ ਮੁੰਡਾ ਇਹਨਾਂ ਦੇ ਨਸ਼ਾ ਤਸਕਰਾਂ ਨੇ ਗੋਲੀ ਮਾਰ ਕੇ ਮਾਰਿਆ ਸੀਗਾ। ਕਿਉਂ? ਉਹਦੀ ਵੀਡੀਓ, ਮੁੰਡੇ ਦੀ ਮਾਂ ਜਿਹਨੇ ਮਾਰਿਆ ਸੀ, ਉਹ ਮੁੰਡੇ ਦੀ ਮਾਂ ਦੀ ਵੀਡੀਓ ਚੱਲੀ ਆ ਵੀ ਮੈਂ ਫੇਰ ਪੁਲਿਸ ਨਾਲ ਗੱਡੀ 'ਚ ਚੜੂੰਗੀ। ਪਹਿਲਾਂ ਬੀਬੀ ਸੇਖੋਂ ਆਖੇ, ਉਹ ਆਂਹਦੇ ਕਿਉਂ? ਮੈਂ 40,000 ਰੁਪਈਆ ਬੀਬੀ ਨੂੰ ਦਿੰਨੀ ਆ, ਬੇਅੰਤ ਕੌਰ ਨੂੰ, ਉਹ ਕਿੰਨੀਆਂ ਕੁ ਗੱਲਾਂ ਇਹਨਾਂ ਦੇ ਦੱਸੇ ਜਾਈਏ। ਆ 3 ਸਾਲਾਂ 'ਚ ਇਹਨਾਂ ਨੇ ਇੰਨਾ ਗੰਦ ਪਾਤਾ, ਜਿਹੜਾ ਜੀ ਨਹੀਂ ਕਰਦਾ ਸੀ ਨਾ ਦੂਜਿਆਂ ਨੂੰ ਚੰਗਾ ਕਹਿਣ ਨੂੰ, ਪਰ ਇਹਨਾਂ ਨੇ ਉਹਨਾਂ ਨੂੰ ਚੰਗਾ ਕਹਿਣ ਲਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।